ਹੈਲੋ ਜੀ, welcome simran punjabi vlog. ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਬਾਰਿਸ਼ ਦਾ ਮੌਸਮ ਹੈ। ਵਿੱਕੀ, ਬੱਦਲ ਬੜਾ ਕਰ ਖੜਿਆ। ਅਜੇ ਵੀ ਹੁੰਦੀ ਰਹੀ ਹੈ ਬਾਰਿਸ਼ ਪਈ ਹੈ। ਫੂਰ ਪੈ ਰਹੀ ਨਿੱਕੀ ਨਿੱਕੀ ਛੋਟੀ ਛੋਟੀ। ਫੇਰ ਬਾਰਿਸ਼ ਹੋਣੀ ਵਿੱਕੀ।
ਚੱਲ ਚੱਲ, ਕੁੰਡੀ ਲਾ ਜਲਦੀ ਫਟਾਫਟ।
ਲੋਕ ਕਿੰਨੇ ਲਾਣਾ?
ਤੂੰ ਲਾ ਨਾ।
ਇਹ ਕੀ ਹੈ? ਫਾਈਲ ਲਈ ਹੈ?
ਹਾਂ, ਚੱਲ।
ਹੋਰ ਤੇਜ਼ ਹੋ ਗਈ ਬਾਰਿਸ਼।
ਹੂੰ।
ਫਾਈਲ ਕਿੱਥੇ ਹੈ? ਪਾਏ ਸੀ ਪੀਜੀਆਈ, ਉਹ ਬਹੁਤ ਤੇਜ਼ ਬਾਰਿਸ਼ ਹੋ ਰਹੀ ਪੀਜੀਆਈ। ਬਹੁਤ ਤੇਜ਼ ਬਾਰਿਸ਼। ਵਿੱਕੀ ਕੇ ਅੰਦਰ ਫਾਈਲ ਦੇਣ। ਭਿੱਜ ਗਿਆ ਸਿੰਦਾ। ਨਹੀਂ ਮਿਲਿਆ ਹਾਲ। ਕਿਵੇਂ ਵੱਜ ਰਹੀ ਹੈ? ਬਾਰਿਸ਼ ਨੇ ਤਾਂ ਬੁਰੇ ਹਾਲ ਕਰ ਦੇਣੇ। ਅੱਜ ਆਪਾਂ ਲਾਉਂਗੇ ਫੇਸ ਮਾਸਕ। ਮੇਰੇ ਛਾਈਆਂ ਬਹੁਤ ਹੋ ਗਈ ਦੀਆਂ। ਮੈਂ ਲਗਾਉਂਗੀ ਫੇਸ ਮਾਸਕ ਬੇਸਣ ਵਾਲਾ, ਬੇਸਣ ਔਰ ਚੌਲਾਂ ਦਾ ਆਟਾ ਦੇ ਨਾਲ ਵਿੱਚ ਪਾਉਂਗੀ 2 ਚਮਚ ਦੁੱਧ। ਵੈਸੇ ਤਾਂ ਮੈਂ ਲਾਉਂਦੀ ਆ ਕਦੇ ਕਦੇ, ਠੰਡ 'ਚ ਵੈਸੇ ਹੀ ਦਿਲ ਨਹੀਂ ਕਰਦਾ ਲਾਉਣ ਨੂੰ। ਮੈਂ ਚੱਲ ਅੱਜ ਵਿਹਲੇ ਆ, ਅੱਜ ਲਾਈਏ, ਥੋੜੀ ਧੁੱਪ ਨਿਕਲੀ ਹੈ।
ਪਹਿਲਾਂ ਮੈਂ ਦੂਜੇ ਫੇਸ਼ੀਅਲ ਕਰਾਂਦੀ ਰਹੀ ਨਾ, ਉਹਦੇ ਨਾਲ ਸਾਰਾ ਫੇਸ ਖਰਾਬ ਹੋ ਗਿਆ। ਹੁਣ ਮੇਰਾ ਮਨ ਹੀ ਨਹੀਂ ਕਰਦਾ ਕਰਾਉਣ ਨੂੰ। ਘਰੇ ਕਰ ਲੈਂਦੀ ਹਾਂ। ਦੁੱਧ ਵੀ ਫਰਿੱਜ ਚੋਂ ਕੱਢਿਆ, ਬੜਾ ਠੰਡਾ, ਮੂੰਹ ਤੇ ਲਾਣਾ ਠੰਡਾ ਠੰਡਾ। ਹਾਏ, ਹਾਂ, ਘੋਲ ਲਿਆ ਮੈਂ। ਮੈਂ ਕਿਹਾ ਚੱਲ ਵਿਹਲੇ ਬੈਠੇ ਹਾਂ, ਥੋੜੀ ਜਿਹੀ ਗ੍ਰੇਸਲੀਨ ਪਾਉਂਦੀ ਹਾਂ। ਥੋੜੀ ਜਿਹੀ ਗ੍ਰੇਸਲੀਨ ਪਾਉਂਗੀ ਵਿੱਚ, ਖੁਸ਼ਕੀ ਜੀ ਨਾ ਮਿਟ ਜੂਗੀ ਉਹਦੇ ਨਾਲ। ਹੁਣ ਲਗਾਤਾਰ ਲਾਇਆ ਕਰੂੰਗੀ, ਧੁੱਪਾਂ ਨਿਕਲ ਆਈਆਂ, ਠੰਡ 'ਚ ਵੈਸੇ ਦਿਲ ਨਹੀਂ ਕਰਦਾ, ਹੁਣ ਲਾਇਆ ਕਰਾਂਗੀ। ਓਹ, ਬੜਾ ਠੰਡਾ। ਮੇਰੀ ਥਰੈਡਿੰਗ ਵੀ ਕਰਾਉਣ ਵਾਲੀ ਆ, ਤੇ ਜਿਹੜੀ ਪਾਰਲਰ ਵਾਲੀ ਕੋਲ ਮੈਂ ਜਾਂਦੀ ਬੜੀ ਦੂਰ ਹੈ। ਥਰੈਡਿੰਗ ਕਰਵਾਉਣ ਵਾਸਤੇ ਮਾਰਕੀਟ 'ਚ ਜਾਣਾ ਪੈਂਦਾ ਮੈਨੂੰ। ਜਿਹੜੀਆਂ ਲਾਗੇ ਲਾਗੇ ਉਹਨਾਂ ਕੋਲ ਦਿਲ ਨਹੀਂ ਕਰਦਾ। ਮੈਂ ਇੱਕ ਵਾਰੀ ਗਈ, ਸਾਡੇ ਘਰ ਦੇ ਲਾਗੇ ਹੀ ਆ, ਮੈਂ ਉਹਦੇ ਕੋਲ ਗਈ, ਉਹ ਬੜਾ ਟਾਈਮ ਲਾਇਆ, ਲੱਗੀ ਰਹੀ, ਲੱਗੀ ਰਹੀ, ਲੱਗੀ ਰਹੀ, ਕਰਦੇ ਕਰਦੇ ਬਿਲਕੁਲ ਹੀ ਬਰੀਕ ਕਰਤੀਆਂ। ਬਰੀਕ ਤਾਂ ਵੈਸੇ ਹੀ ਮੇਰੇ ਮੂੰਹ ਤੇ ਜੱਚਦੇ ਨਹੀਂ ਆ ਆਈਬ੍ਰੋ, ਇੰਨੀਆਂ ਬਰੀਕ ਕਰ ਦਿੱਤੀਆਂ, ਬੁਰੇ ਹਾਲ। ਜ਼ਿਆਦਾਤਰ ਤਾਂ ਖਰਾਬ ਹੀ ਕਰਦੀਆਂ।
ਦੁੱਧ ਬੜਾ ਠੰਡਾ, ਦੁੱਧ ਲਾ ਲਿਆ, ਜਿਹੜਾ ਹੁਣ ਬਾਕੀ ਬਚਦਾ ਮੈਂ ਹੱਥਾਂ ਤੇ ਲਾ ਲੈਣਾ। ਐਂ ਤਾਂ ਮੇਰੇ ਕੋਲ ਫੇਸ਼ੀਅਲ ਕਿੱਟ ਵੀ ਹੈਗੀ ਆ, ਪਰ ਮੇਰਾ ਦਿਲ ਨਹੀਂ ਕਰਦਾ ਸਟੈਪ ਬਾਏ ਸਟੈਪ ਕਰਨਾ ਨਾ, ਬੜਾ ਟਾਈਮ ਲੱਗ ਜਾਣਾ। ਕੱਲ ਪਰਸੋਂ ਦੇਖੂੰਗੀ, ਕਰੂੰਗੀ ਮੈਂ, ਫਿਰ ਤੁਹਾਨੂੰ ਵੀ ਦੱਸੂੰਗੀ। ਟਾਈਮ ਬੜਾ ਲੱਗ ਜਾਣਾ, ਮੂੰਹ ਧੋਣਾ ਦੁਬਾਰਾ, ਬਾਰ-ਬਾਰ ਬਾਰ-ਬਾਰ ਮੂੰਹ ਧੋਣਾ। ਮੈਂ ਚੱਲ ਇਹ ਲਾ ਲੈਂਦੀ ਹਾਂ ਇੱਕ ਵਾਰੀ, ਫਿਰ ਦੇਖਾਂਗੀ। ਸਿਆਲ 'ਚ ਤਾਂ ਵੈਸੇ ਹੀ ਸਰਦੀਆਂ 'ਚ ਦਿਲ ਨਹੀਂ ਕਰਦਾ ਕੁਛ ਕਰਨ ਨੂੰ। ਟੀਵੀ ਵੀ ਲਾਇਆ ਮੈਂ, ਪਰ ਆਵਾਜ਼ ਬੰਦ ਕੀਤੀ। ਹਵਾ ਵੀ ਚੱਲੀ ਜਾਂਦੀ ਬਾਹਰ, ਮੌਸਮ ਪਤਾ ਨਹੀਂ ਕਿੱਦਾਂ ਦਾ ਹੋਇਆ, ਧੁੱਪ ਵੀ ਨਿਕਲੀ ਆ। ਮੇਰੀ ਖਾਂਸੀ ਲੱਗੀ ਨੂੰ ਨਾ, ਮੈਨੂੰ ਆਪਾਂ ਘੁੰਮਣ ਗਏ ਸੀਗੇ ਜਦੋਂ, ਤਾਂ ਉਦੋਂ ਦੀ ਖਾਂਸੀ ਲੱਗੀ ਹੈ ਮੈਨੂੰ, ਅੱਜ ਤੱਕ ਨਹੀਂ ਮੇਰੀ ਹਟਦੀ। ਮੈਂ ਪਤਾ ਨਹੀਂ ਕਿੰਨੀਆਂ ਕੁ ਦਵਾਈਆਂ, ਬਹੁਤ ਦਵਾਈਆਂ ਖਾ ਲਈਆਂ, ਪੀਜੀਆਈ ਵਾਲੇ ਡਾਕਟਰ ਤੋਂ ਵੀ ਖਾ ਲਈਆਂ, 16 ਤੋਂ ਖਾ ਲਈਆਂ ਹੈ, ਨਵੇਂ ਗਰਾਊਂਡ ਤੋਂ ਵੰਨ ਸਵੰਨੀਆਂ ਦਵਾਈਆਂ ਲੈ ਲੈ ਖਾ ਲਈਆਂ, ਪਰ ਕੋਈ ਆਰਾਮ ਨਹੀਂ ਆਇਆ ਮੈਨੂੰ। ਇਸ ਤਰ੍ਹਾਂ ਮੈਨੂੰ ਮੇਰੇ ਵਿਆਹ 'ਚ ਲੱਗੀ ਸੀਗੀ, 3-4 ਮਹੀਨੇ ਲਗਾਤਾਰ ਲੱਗੀ ਰਹੀ। ਪਤਾ ਨਹੀਂ ਉਦੋਂ ਵੀ ਕਿੰਨੀਆਂ ਕੁ ਦਵਾਈਆਂ ਖਾ ਲਈਆਂ ਮੈਂ, 3-4 ਜਗ੍ਹਾ ਤੋਂ ਖਾਧੀਆਂ ਸੀ, ਹਿਮਾਚਲ ਤੋਂ ਖਾਧੀ, ਚੰਡੀਗੜ੍ਹ ਤੋਂ ਖਾਧੀ, ਬਟਾਲੇ ਤੋਂ ਵੀ ਖਾਧੀ, ਕੋਈ ਅਸਰ ਨਹੀਂ, ਮੈਨੂੰ ਆਪਣੇ ਆਪ ਹੀ ਹਟ ਗਈ। ਨਹਾ ਤਾਂ ਮੈਂ ਲਿਆ ਸੀ, ਪਰ ਫਿਰ ਵੀ ਪੰਗਾ ਲੈ ਕੇ ਬਹਿ ਗਈ। ਠੰਡ ਵੀ ਲੱਗ ਰਹੀ, ਮੂੰਹ ਤੇ ਲਾ ਲਿਆ ਮੈਂ ਠੰਡਾ ਠੰਡਾ ਦੁੱਧ। ਦੁੱਧ ਫਰਿੱਜ ਚੋਂ ਕੱਢਿਆ ਸੀ ਨਾ, ਉਹੀ ਮੈਂ ਲਾ ਲਿਆ। ਸੁੱਕ ਗਿਆ, ਫਿਰ ਧੋਊਂਗੀ, ਅਜੇ ਤਾਂ ਗਿੱਲਾ ਹੀ ਹੈ। ਸੁੱਕ ਗਿਆ ਹੁਣ ਨਾ, ਧੋ ਕੇ ਆਉਂਦੀ ਹਾਂ ਹੁਣ ਮੈਂ। ਸੁੱਕ ਹੀ ਗਿਆ ਸਾਰੇ।
ਪਾਣੀ ਵੀ ਬੜਾ ਠੰਡਾ। ਪਿਆ ਨਾ ਫਰਕ ਥੋੜਾ ਜਿਹਾ। ਬਾਲ ਗਿੱਲੇ ਹੋ ਗਏ ਮੇਰੇ ਹੁਣ। ਹੁਣ ਆਪਾਂ ਬਹਿ ਕੇ ਖਾਈਏ ਸੰਤਰੇ। ਅੱਜ ਧੋਤੇ ਸੀ ਕੱਪੜੇ ਮੈਂ ਚੱਲ ਇਹਨਾਂ ਨੂੰ ਜੋੜ ਲੈਨੇ ਕੱਪੜਿਆਂ ਨੂੰ। ਜਿਹੜੇ ਪ੍ਰੈਸ ਕਰਨ ਵਾਲੇ ਆ ਉਹ ਹੁਣ ਕੱਲ ਕਰੂੰਗੇ, ਟਾਈਮ ਲੰਘ ਗਿਆ। ਸੁੱਕ ਤਾਂ ਗਏ ਆ, ਮੌਸਮ ਤਾਂ ਠੀਕ ਸੀਗਾ ਅੱਜ।
ਜਿਹੜੇ ਤੈਅ ਕਰਨ ਵਾਲੇ ਉਹ ਤੈਅ ਕਰ ਦੂੰਗੀ, ਜਿਹੜੇ ਪ੍ਰੈਸ ਕਰਨ ਵਾਲੇ ਹੁਣ ਉਹ ਕੱਲ੍ਹ ਨੂੰ ਕਰੂੰਗੀ। ਵਿੱਕੀ ਦੇ ਤੇ ਆਪਣੇ ਕੱਪੜੇ ਪ੍ਰੈਸ ਕਰਨ ਵਾਲੇ ਆ ਬਸ, ਬਾਕੀ ਕੰਮ ਖਤਮ। ਧੋਣ ਵਾਲਾ ਅੱਜ ਧੁੱਪ ਗਿਆ। ਇਹ ਨਾ ਲਾਸਟਿਕ ਵਾਲੀ ਚਾਦਰ ਪਤਾ ਨਹੀਂ ਲੱਗਦਾ ਤੈਅ ਕਿਵੇਂ ਕਰਨੀ ਹੈ, ਇਹਦੀ ਸਮਝ ਹੀ ਨਹੀਂ ਆਉਂਦੀ। ਕੁਚਰ ਮੁਚਰ ਜਿਹਾ ਕਰ ਦੇਣਾ ਮੈਂ ਵੀ। ਐਂ ਲੱਗਦਾ ਜਿਵੇਂ ਇਕੱਠੀ ਮੁੱਠੀ ਕੀਤੀ ਤੈਅ ਕੀਤੀ ਵੀ, ਪਤਾ ਨਹੀਂ ਲੱਗਦਾ ਇਹਦਾ। ਇਹ ਚਾਦਰ ਬਹੁਤ ਵਧੀਆ ਰਹੀ। ਮੈਂ ਨਾ ਐਮਾਜ਼ੋਨ ਤੋਂ ਮੰਗਾਈ ਸੀਗੀ, ਇੱਕ ਵਾਈਟ ਮੰਗਾਈ ਸੀ ਮੈਂ, ਉਹ 550 ਦੀ, ਤੇ ਇਹ ਮਿਲੀ ਸੀਗੀ 470, 470 ਤੱਕ ਮਿਲੀ ਆ ਇਹ, 500 ਹੀ ਲਾ ਲਓ, 30 ਰੁਪਏ ਘੱਟ ਸੀਗੇ। ਦੂਜੀ ਵਾਈਟ ਮੰਗਾਈ ਸੀ, ਇਹ ਇਲਾਸਟਿਕ ਵਾਲੀ ਹੈ। ਜਿਹੜੀ ਮੈਂ ਦੂਜੀ ਮੰਗਾਈ ਸੀਗੀ ਉਹ 550 ਦੀ ਹੈ ਵੀ, ਬਹੁਤ ਖੁੱਲੀ, ਪੂਰੇ ਬੈੱਡ ਦੇ ਉੱਪਰ ਆਈ ਹੋਈ ਹੈ। ਬੈੱਡ ਦੀਆਂ ਚਾਦਰਾਂ ਬਹੁਤ ਵਧੀਆ ਰਹੀਆਂ ਜਿਹੜੀਆਂ ਮੈਂ ਐਮਾਜ਼ੋਨ ਤੋਂ ਮੰਗਾਈਆਂ। ਸਭ ਤੋਂ ਪਹਿਲਾਂ ਮੈਂ ਮੰਗਾਈ ਸੀਗੀ 400 ਦੀ, ਉਹ ਦੂਜੀ ਸੀਗੀ ਕਾਟਨ ਜਿਹੀ ਹੁੰਦੀ ਨਾ, ਜੇ ਧੋਣ ਤੋਂ ਬਾਅਦ ਉਹ ਹੋ ਜਾਂਦੀ ਇਕੱਠੀ ਇਕੱਠੀ ਜਿਹੀ ਹੋ ਜਾਂਦੀ ਹੈ, ਵੱਟ ਜਿਹੇ ਪੈ ਜਾਂਦੇ। ਉਹਦਾ ਫਾਇਦਾ ਕੋਈ ਨਹੀਂ ਰਿਹਾ, ਰੰਗ ਵੀ ਝੜ ਗਿਆ ਉਹਦਾ ਸਾਰਾ ਹੀ ਤੇ ਖਰਾਬ ਵੀ ਹੋ ਗਈ, ਮਤਲਬ ਸੁੰਗੜ ਗਈ ਬੈੱਡ ਤੇ ਪੂਰੀ ਆਈ ਨਹੀਂ। ਹੁਣ ਗਰਮੀਆਂ ਨੂੰ ਉੱਪਰ ਓੜ੍ਹਨ ਵਾਸਤੇ ਉੱਪਰ ਲੈ ਲਈ ਦੀ, ਜਦੋਂ ਗਰਮੀ ਹੁੰਦੀ ਹੈ ਨਾ ਜ਼ਿਆਦਾ, ਤੇ ਉਦੋਂ ਠੰਡੀ ਠੰਡੀ ਲੱਗਦੀ ਹੈ ਉਹ ਕਾਟਨ। ਉਹ ਫਿਰ ਉੱਪਰ ਲੈਣ ਵਾਸਤੇ ਹੀ ਰੱਖ ਦਿੱਤੀ। ਸਰ੍ਹਾਣੇ ਵੀ ਸੁੰਗੜ ਗਏ, ਸਰ੍ਹਾਣੇ ਦੇ ਉੱਤੇ ਆਉਂਦੇ ਹੀ ਨਹੀਂ ਸਰ੍ਹਾਣੇ। ਉਹ ਫਿਰ ਇਸੇ ਕੰਮ ਨੂੰ ਰੱਖੀ, ਉੱਪਰ ਲੈ ਲਈ ਦੀ ਹੈ ਕਿ ਠੰਡੀ ਲੱਗਦੀ ਹੈ। ਕੋਟੀ ਤਾਂ ਮੈਂ ਪਾ ਹੀ ਲਵਾਂਗੀ। ਹੈ ਨਾ, ਮੀਂਹ ਪੈਣ ਕਰਕੇ ਨਾ ਜਿਹੜੇ ਗਲੇ ਗੁਲੇ ਪਏ ਨਾ, ਉਹਦੇ ਕਰਕੇ ਫਿਰ ਮੌਸਮ ਜਿਹੜੇ ਆ ਨਾ ਠੰਡੇ ਹੋ ਗਏ, ਨਹੀਂ ਤਾਂ ਮੌਸਮ ਬੜੇ ਵਧੀਆ ਸੀਗੇ, ਧੁੱਪਾਂ ਨਿਕਲਣ ਲੱਗ ਗਈਆਂ ਸੀ, ਫਿਰ ਦੁਬਾਰਾ ਠੰਡ ਆ ਗਈ। ਕੋਟੀਆਂ ਕਾਟੀਆਂ ਮੈਂ ਰੱਖ ਦਿੱਤੀਆਂ ਸੀ ਦੂਜੀ ਅਲਮਾਰੀ 'ਚ, ਫਿਰ ਉਹੀ ਹਾਲ ਹੋ ਗਿਆ, ਕੱਢਣੀਆਂ ਪਈਆਂ। ਮੈਂ ਤਾਂ ਪਾਉਂਦੀ ਨਹੀਂ ਰਹੀ ਸਵੈਟਰ ਕੋਟੀ, ਮੈਂ ਛੱਡ ਦਿੱਤੀ, ਮੈਂ ਸ਼ਾਲ ਦੀ ਬੁੱਕਲ ਮਾਰਦੀ ਰਹੀ ਹਾਂ, ਤੇ ਫਿਰ ਉਹੀ ਹਾਲ ਹੋ ਗਿਆ ਮੇਰਾ, ਫਿਰ ਕੋਟੀਆਂ ਸਵੈਟਰਾਂ ਤੇ ਆ ਗਏ।
ਹੁਣ ਤਾਂ ਪਾ ਲਈ ਦੀ। ਕੱਲ ਮੈਂ ਨਾ ਠੰਡ ਦੇ ਵਿੱਚ ਮੰਮੀ ਲਾਗੇ ਬੈਠੀ ਰਹੀ ਬਾਹਰ ਹਵਾ 'ਚ, ਮੈਨੂੰ ਲੱਗ ਗਈ ਹਵਾ ਸਿਰ ਨੂੰ। ਸਿਰ ਨੂੰ ਹਵਾ ਪੈਣ ਨਾਲ ਨਾ ਮੈਨੂੰ ਸਿਰ ਦਰਦ ਜਿਹੀ ਲੱਗੀ ਰਹੀ। ਰਾਤ ਸਾਰੀ ਸਿਰ ਦਰਦ ਹੁੰਦੀ ਰਹੀ, ਫਿਰ ਮੈਂ ਗੋਲੀ ਖਾਧੀ, ਗੋਲੀ ਨਾਲ ਜਾ ਕੇ ਆਰਾਮ ਆਇਆ ਮੈਨੂੰ। ਦਿਲ ਵੀ ਨਹੀਂ ਕਰਦਾ ਨਾ ਦਵਾਈਆਂ ਖਾਣ ਨੂੰ, ਪਰ ਖਾਣੀ ਪਈ, ਆਰਾਮ ਹੀ ਨਾ ਆਵੇ। ਅਜੇ ਮਾਰਕੀਟ ਜਾਣਾ, ਸਬਜ਼ੀਆਂ ਸੁਬਜ਼ੀਆਂ ਲਿਆਉਣ ਵਾਲੀਆਂ, ਆਲੂ ਟਮਾਟਰ, ਆਲੂ ਤਾਂ ਹੈਗੇ, ਟਮਾਟਰ, ਹਰੀਆਂ ਮਿਰਚਾਂ ਸਭ ਖਤਮ ਹੈ, ਲਾਲ ਮਿਰਚਾਂ ਪਾਉਂਦੀ ਪਈ ਹਾਂ। ਹੁਣ ਵਿੱਕੀ ਗਿਆ ਹੋਇਆ ਮੰਦਿਰ, ਸ਼ਿਵਰਾਤਰੀ ਦੀਆਂ ਤਿਆਰੀਆਂ ਹੋ ਰਹੀਆਂ ਉੱਥੇ, ਮੰਦਿਰ ਗਿਆ ਹੋਇਆ। ਹੁਣ ਮੰਦਿਰੋਂ ਆਉਂਦਾ ਤੇ ਫਿਰ ਜਾ ਕੇ ਆਉਂਦੇ ਆ, ਸਬਜ਼ੀਆਂ ਸੁਬਜ਼ੀਆਂ ਲੈ ਕੇ ਆਉਂਦੇ ਹਾਂ। ਅੱਜ ਮੇਰਾ ਦਿਲ ਕਰ ਰਿਹਾ ਕਿ ਤੜਕੇ ਵਾਲੇ ਚੌਲ ਬਣਾ ਲਾਂ। ਤੜਕੇ ਵਾਲੇ ਚੌਲ ਬਣਾਉਣ ਤੋਂ ਬਾਅਦ ਫਿਰ ਦੇਖਦੇ ਆ ਕੁਛ, ਫਿਰ ਕੱਲ ਨੂੰ ਹੀ ਬਣਾਉਂਗੀ ਕੋਈ ਸਬਜ਼ੀ ਸੁਬਜ਼ੀ, ਕਿਉਂਕਿ ਅੱਜ ਨੂੰ ਟਾਈਮ ਲੱਗ ਜਾਣਾ ਉੱਥੇ ਹੀ। ਗੱਡੀ ਦਾ ਕੱਪੜਾ ਇਹ ਤਾਂ। ਇਹ ਚੁੱਕ ਕੇ ਤੇ ਉਧਰ ਛੱਡ ਕੇ ਆਉਂਦੀ ਆ ਇਹਨਾਂ ਨੂੰ ਅਲਮਾਰੀਆਂ 'ਚ। ਚਾਦਰ ਉੱਧਰ ਹੀ ਰੱਖੂੰਗੀ। ਜਰਾਬਾਂ ਕਿੱਥੇ ਸੁੱਟ ਆਈ ਮੈਂ? ਇਹ ਪਈਆਂ ਜਰਾਬਾਂ। ਇਹਨੂੰ ਰੱਖਾਂਗੇ ਉੱਪਰ।
ਖਾਂਸੀ ਖਰਾਬ ਬੜਾ ਕਰਦੀ ਮੈਨੂੰ, ਬੜਾ ਦੁਖੀ ਕੀਤਾ। ਇਹ ਵਿੱਕੀ ਦੇ। ਵਿੱਕੀ ਬੜਾ ਨਰਕ ਪਾਉਂਦਾ ਇੱਕ ਤਾਂ। ਇਹਨਾਂ ਕੱਪੜੇ ਜੇ ਇੱਕ ਦੋ ਕੱਢੇਗਾ ਵੀ ਨਾ, ਤੇ ਇਹਨੇ ਸਾਰੇ ਖਰਾਬ ਕਰਨੇ ਹੁੰਦੇ ਆ। ਇਹ ਵੀ ਇੱਧਰ ਹੀ ਰੱਖਿਆ ਹੈ, ਹੁਣ ਇਹਨੂੰ ਪਾਉਣਾ ਪੈਣਾ ਆ ਹੈਂਗਰ 'ਚ। ਖਾਂਸੀ ਦਾ ਕੋਈ ਇਲਾਜ ਦੱਸੋ, ਮੇਰਾ ਬੜਾ ਬੁਰਾ ਹਾਲ ਹੋ ਗਿਆ। ਸ਼ਾਮਾਂ ਦੇ ਵੱਜ ਗਏ 7। ਹੁਣ ਮੈਂ ਤੜਕੇ ਵਾਲਾ ਦਿਲ ਕਰ ਰਿਹਾ ਚੌਲ ਬਣਾਉਣਾ, ਰਾਤ ਨੂੰ ਬਣਾਉਂਗੀ ਹੁਣ ਤੜਕੇ ਵਾਲੇ ਚੌਲ। ਹੁਣ ਨਹੀਂ ਮੈਂ ਬਣਾਉਣਾ ਕੁਛ ਵੀ, ਕਿਉਂਕਿ ਸਬਜ਼ੀਆਂ ਸੁਬਜ਼ੀਆਂ, ਟਮਾਟਰ ਟਮੂਟਰ, ਹਰੀਆਂ ਮਿਰਚਾਂ ਲਿਆਉਣ ਵਾਲੀਆਂ। ਮੈਂ ਤੜਕੇ ਵਾਲੇ ਚੌਲ ਹੀ ਖਾਵਾਂਗੀ ਅੱਜ। ਦਹੀਂ ਪਿਆ, ਦਹੀਂ ਦਾ ਬਣਾਉਂਗੀ ਰਾਇਤਾ ਜਿਹਾ ਤੜਕੇ ਵਾਲੇ ਚੌਲਾਂ ਨਾਲ, ਜਾਂ ਖਾਊਗਾ ਵਿੱਕੀ ਘਿਓ ਨਾਲ, ਦੇਸੀ ਘਿਓ ਨਾਲ ਖਾ ਲੈਣੇ ਉਹਨੇ ਪ੍ਰਧਾਨ ਨੇ। ਬਸ ਇਹੀ ਰਹਿ ਗਿਆ ਹੁਣ, ਇਹ ਹੁਣ ਸਵੇਰੇ ਸਾਂਭੂੰਗੀ।